ਇਹਨੂੰ ਦਸ ਦਿਨ ਲੱਗਣਗੇ ਜੀ, ਘੱਟੋ ਘੱਟ ਹੀ ਦਸ ਦਿਨ ਲੱਗਣਗੇ ਰਿਕਵਰੀ ਤੋਂ ਜੀ।
ਇੰਡੀਆ 'ਚ ਪਹਿਲੀ ਵਾਰ ਹੋ ਰਿਹਾ ਕਿਸੇ ਪ੍ਰੋਟੈਸਟਰ ਦੇ ਉੱਪਰ ਡਰੋਨ ਤੋਂ ਹਮਲੇ ਕੀਤੇ ਜਾ ਰਹੇ ਨੇ, ਇਹ ਫਸਟ ਟਾਈਮ ਹੋ ਰਿਹਾ।
ਇਹਨਾਂ ਦੇ ਨਾ ਪਾਇਲਟਸ ਬੁਲੇਟਸ ਫਾਇਰ ਕੀਤੇ ਗਏ ਸੀਗੇ। ਪਾਇਲਟ ਬੁਲੇਟਸ ਦੇ ਕਾਰਨ ਤੁਸੀਂ ਦੇਖ ਸਕਦੇ ਹੋ ਇਹ ਨਿਸ਼ਾਨ ਬਣ ਗਏ, ਉਸ ਦੇ ਨਾਲ ਬਰੂਸਸ ਬਣ ਗਏ ਜੀ।
ਉਹ ਆਸ਼ਵਾਸਨ ਦੇ ਨਾਮ ਤੇ ਉਹ ਤਾਂ ਗੋਲੇ ਦਾਗ ਰਹੇ ਆ ਹਰ ਤਰ੍ਹਾਂ ਦੇ। ਉਹਨੇ ਕਿਆ ਕਰਦੇ, ਉਹਨਾਂ ਤੋਂ ਤਾਂ ਪਿਸ਼ਾਬ ਵੀ ਮੋਦੀ ਤੋਂ ਪੁੱਛ ਕੇ ਕਰਨਾ ਜੀ, ਸੈਂਟਰ ਤੋਂ ਪੁੱਛ ਕੇ ਉਹਨੇ ਪਿਸ਼ਾਬ ਕਰਨਾ, ਉਹਨੇ ਤਾਂ ਕਿਆ ਆਸ਼ਵਾਸਨ ਦੇਣਾ ਜੀ। ਕਰਨ ਇਹਨਾਂ ਕੋਲ ਕੋਈ ਪਾਵਰ ਤਾਂ ਹੈ ਨਹੀਂ, ਜਾ ਕੇ ਇਹਨੇ ਫੇਰ ਉਹਨਾਂ ਹਾਈ ਕਮਾਂਡ ਔਰ ਦੋ ਬੰਦੇ ਜਿਹੜੇ ਦੇਸ਼ ਤੇ ਰਾਜ ਕਰਦੇ ਉਹਨਾਂ ਨੂੰ ਪੁੱਛਣਾ।
ਦੋਸਤੋ, ਤੁਹਾਨੂੰ ਦੱਸ ਦਈਏ ਕਿ ਸ਼ੰਭੂ ਬਾਰਡਰ ਦੇ ਨਜ਼ਦੀਕ ਜਿਹੜਾ ਕਿਸਾਨ ਭਰਾਵਾਂ ਦੇ ਮਿਲਟਰੀ ਵਾਲਿਆਂ ਵੱਲੋਂ ਜਿਹੜੇ ਕਿ ਆਂਸੂ ਗੈਸ ਦੇ ਗੋਲੇ ਛੱਡੇ ਗਏ ਸੀਗੇ, ਉਹਨਾਂ ਨਾਲ ਕੁਝ ਭਰਾ ਸਾਡੇ ਜ਼ਖਮੀ ਹੋ ਗਏ ਸੀ। ਪਰ ਇੱਥੇ ਤੁਹਾਨੂੰ ਜਦੋਂ ਤੁਹਾਨੂੰ ਦੱਸ ਦਈਏ ਕਿ ਇੱਥੇ ਫ੍ਰੀ ਮੈਡੀਕਲ ਕੈਂਪ ਵੀ ਲਗਾਇਆ ਗਿਆ ਹੈ, ਫ੍ਰੀ ਮੈਡੀਕਲ ਸੇਵਾ ਵੀ ਹੈ। ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭਾਈ ਸਾਹਿਬ ਦੇ ਨਾਲ। ਸਰ, ਕੀ ਨਾਮ ਹੈ ਤੁਹਾਡਾ?
ਸਵਰਨਜੀਤ ਸਿੰਘ।
ਸਰ, ਕਿੱਦਾਂ ਦੇਖਦੇ ਹੋ ਕਿ ਲਗਾਤਾਰ ਜਿਹੜੇ ਕਿ ਉਧਰੋਂ ਆਂਸੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ, ਸਾਡੇ ਕਿਸਾਨ ਭਰਾ ਜਿਹੜੇ ਨੇ ਕੁਝ ਜ਼ਖਮੀ ਵੀ ਹੋਏ ਨੇ, ਤੇ ਉਹਨਾਂ ਦਾ ਟਰੀਟਮੈਂਟ ਕਿੱਦਾਂ ਕਰ ਰਹੇ ਹੋ ਸਰ?
ਅਸੀਂ ਡੇ ਵਨ ਤੇ ਫਸਟ ਏਡ ਕਰ ਰਹੇ ਸੀਗੇ ਤੇ ਨਾਲ ਅਸੀਂ ਟਾਂਕੇ ਵੀ ਲਾ ਰਹੇ ਸੀਗੇ ਕਿਉਂਕਿ ਮੈਡੀਕਲ ਪ੍ਰੋਫੈਸ਼ਨਲ ਨਾਲ ਨੇ। ਬਟ ਡੇ ਟੂ ਆਂਦੇ ਆਂਦੇ ਅਸੀਂ ਆਕਸੀਜਨ ਥੈਰੇਪੀ, ਨੈਬੂਲਾਈਜੇਸ਼ਨ ਤੇ ਨਾਲ ਫਿਜ਼ੀਓਥੈਰੇਪੀ ਸਾਰਾ ਕੁਝ ਐਡ ਕਰ ਦਿੱਤਾ। ਅੱਜ ਡੇ ਫਿਫਥ ਤੱਕ ਅਸੀਂ ਹੁਣ ਸਪੈਸ਼ਲ ਰੀਚਾਰਜੇਬਲ ਮਾਸਕ ਲੈ ਕੇ ਆਏ ਹਾਂ, ਜੋ ਕਿ ਪੋਲਿਊਟਡ ਏਅਰ ਨੂੰ ਫਿਲਟਰ ਕਰਕੇ ਨਾਰਮਲ ਵਧੀਆ ਏਅਰ ਅੰਦਰ ਸਪਲਾਈ ਕਰਦੀ ਹੈ। ਸਾਡੀ ਗੱਡੀ 'ਚ ਪਏ ਨੇ। ਨਾਲੇ ਜਿਵੇਂ ਵੈਦਰ ਫੋਰਕਾਸਟ ਹੈ, ਕਾਫੀ ਜ਼ਿਆਦਾ ਹੈਵੀ ਕੁਆਂਟੀਟੀ ਦੇ ਵਿੱਚ ਪਰਚੇਸ ਕੀਤੇ ਗਏ ਨੇ ਰੇਨ ਕੋਟਸ। ਇਹ ਸਾਰੀ ਸੇਵਾਵਾਂ ਲਗਾਤਾਰ ਚੱਲ ਰਹੀਆਂ।
ਤੇ ਕਿੰਨੇ ਦਿਨ ਤੋਂ ਸਰ ਲਗਾਤਾਰ ਜਿਹੜਾ ਕਿ ਇੱਥੇ ਸੇਵਾ ਚੱਲ ਰਹੀ?
ਤੇਰਾਂ ਤਰੀਕ ਸਵੇਰੇ ਦਸ ਵਜੇ ਤੋਂ।
ਤੇ ਸਰ, ਹੱਲੇ ਤੱਕ ਕੋਈ ਮਿਲਟਰੀ ਵਾਲਿਆਂ ਵੱਲੋਂ ਜਾਂ ਆਪਣੀ ਜਿਹੜੀ ਹੈ ਖੱਟਰ ਸਰਕਾਰ ਹੈ ਉਹਨਾਂ ਵੱਲੋਂ ਕੋਈ ਆਸ਼ਵਾਸਨ ਦਿਲਾਇਆ ਗਿਆ?
ਨਹੀਂ, ਬਿਲਕੁਲ ਨਹੀਂ ਹੈਗਾ ਜੀ। ਉਹ ਆਸ਼ਵਾਸਨ ਦੇ ਨਾਮ ਤੇ ਉਹ ਤਾਂ ਗੋਲੇ ਦਾਗ ਰਹੇ ਹਰ ਤਰ੍ਹਾਂ ਦੇ। ਮਤਲਬ ਮੈਂ ਬੜਾ ਹੈਰਾਨ ਹੋਇਆ ਜਦ ਮੈਂ ਮੋਟਾਰ ਸ਼ੈਲਸ ਦੇਖੇ ਨੇ ਨਾ, ਤੁਸੀਂ ਮੀਡੀਆ 'ਚ ਵੀ ਦੇਖੇ ਹੀ ਨੇ। ਜਦ ਮੈਂ ਲਾਈਵ ਇਹ ਚੀਜ਼ ਦੇਖੀ ਮੈਂ ਬੜਾ ਹੈਰਾਨ ਹੋਇਆ। ਜੇ news ਆਰਟੀਕਲ ਪੜ੍ਹੇ ਕਿ ਇਹ ਤੇ ਇੰਡੀਆ 'ਚ ਪਹਿਲੀ ਵਾਰ ਹੋ ਰਿਹਾ ਕਿਸੇ ਪ੍ਰੋਟੈਸਟਰ ਦੇ ਉੱਪਰ ਡਰੋਨ ਤੋਂ ਹਮਲੇ ਕੀਤੇ ਜਾ ਰਹੇ ਨੇ, ਇਹ ਫਸਟ ਟਾਈਮ ਹੋ ਰਿਹਾ। ਸੋ ਬੜਾ ਹੈਰਾਨ ਹੁੰਦੇ ਆ ਕਿ ਯਾਰ ਇਹ
ਸਰ, ਤੁਹਾਨੂੰ ਕੀ ਲੱਗਦਾ ਹੁਣ ਕਿ ਜਿੱਦਾਂ ਕਿਸਾਨ ਭਰਾ ਸਾਡੇ ਅੰਦੋਲਨ ਕਰ ਰਹੇ ਨੇ ਤੇ ਖੱਟਰ ਸਰਕਾਰ ਹੈ ਜਿਹੜੀ ਜਾਂ ਹਰਿਆਣਾ ਦੀ ਸਰਕਾਰ ਹੈ, ਉਹ ਕੋਈ ਕੀ ਆਸ਼ਵਾਸਨ ਦਿਲਾ ਸਕਦੀ ਹੈ ਉਹਨਾਂ ਨੂੰ?
ਉਹਨੇ ਕਿਆ ਕਰਦੇ, ਉਹਨਾਂ ਤੋਂ ਤਾਂ ਪਿਸ਼ਾਬ ਵੀ ਮੋਦੀ ਤੋਂ ਪੁੱਛ ਕੇ ਕਰਨਾ ਜੀ, ਸੈਂਟਰ ਤੋਂ ਪੁੱਛ ਕੇ ਉਹਨੇ ਪਿਸ਼ਾਬ ਕਰਨਾ, ਉਹਨੇ ਤਾਂ ਕਿਆ ਆਸ਼ਵਾਸਨ ਦੇਣਾ ਜੀ। ਇਹਨਾਂ ਕੋਲ ਜਿਹੜੇ ਤਿੰਨ ਮੰਤਰੀ ਆ ਵੀ ਰਹੇ ਹੈ ਟਾਕਸ ਕਰਨ, ਇਹਨਾਂ ਕੋਲ ਕੋਈ ਪਾਵਰ ਤਾਂ ਹੈ ਨਹੀਂ, ਜਾ ਕੇ ਇਹਨੇ ਫੇਰ ਉਹਨਾਂ ਹਾਈ ਕਮਾਂਡ ਔਰ ਦੋ ਬੰਦੇ ਜਿਹੜੇ ਦੇਸ਼ ਤੇ ਰਾਜ ਕਰਦੇ, ਉਹਨਾਂ ਨੂੰ ਪੁੱਛਣਾ।
ਤੇ ਇਸ ਟਾਈਮ ਸਰ, ਜਿੱਦਾਂ ਕਿ ਭਾਈ ਸਾਹਿਬ ਦਾ ਟ੍ਰੀਟਮੈਂਟ ਚੱਲ ਰਿਹਾ ਵਾ, ਸਾਡੇ ਕਿਸਾਨ ਭਰਾ ਦਾ ਟ੍ਰੀਟਮੈਂਟ ਚੱਲ ਰਿਹਾ, ਉਹਨਾਂ ਨੂੰ ਕੀ ਪ੍ਰੋਬਲਮ ਹੋਈ ਆ?
ਇਹਨਾਂ ਨੂੰ ਪਹਿਲਾਂ ਫਸਟ ਏਡ ਪਹਿਲਾਂ ਪ੍ਰੋਵਾਈਡ ਕੀਤੀ ਗਈ ਸੀ, ਬਟ ਇਹਨਾਂ ਦੇ ਬੈਕ ਦੇ ਵਿੱਚ ਗੋਲੇ ਵੱਜੇ ਹੋਏ ਆ, ਉਹਨਾਂ ਦਾ ਫਿਜ਼ੀਓਥੈਰੇਪੀ ਚੱਲ ਰਹੀ ਹੈ ਇਹਨਾਂ ਦੀ।
ਸੋ ਇੱਕ ਵਾਰ ਸਾਨੂੰ ਦਿਖਾ ਸਕਦੇ ਹੋ ਤੁਸੀਂ?
ਜੀ ਬਿਲਕੁਲ। ਡਾਕਟਰ ਹਰਸਿਮਰਨ ਨੇ, ਡਾਕਟਰ ਹਰਸਿਮਰਨ ਦੇ ਸੁਪਰਵਿਜ਼ਨ ਦੇ ਅੰਡਰ ਚੱਲ ਰਹੀ ਹੈ ਸਾਰੀ ਫਿਜ਼ੀਓਥੈਰੇਪੀ, ਨਿਊਰੋ ਫਿਜ਼ੀਓਥੈਰੇਪਿਸਟ ਨੇ।
ਸਰ, ਕੀ ਹੋਇਆ ਕੀ ਸੀ ਸਰ ਇਹਨਾਂ ਨੂੰ?
ਇਹਨਾਂ ਦੇ ਨਾ ਪਾਇਲਟਸ ਬੁਲੇਟਸ ਫਾਇਰ ਕੀਤੇ ਗਏ ਸੀਗੇ। ਪਾਇਲਟ ਬੁਲੇਟਸ ਦੇ ਕਾਰਨ ਤੁਸੀਂ ਦੇਖ ਸਕਦੇ ਹੋ ਇਹ ਨਿਸ਼ਾਨ ਬਣ ਗਏ, ਉਸ ਦੇ ਨਾਲ ਬਰੂਸਸ ਬਣ ਗਏ ਜੀ, ਇੰਟਰਨਲ ਬਲੀਡਿੰਗ ਹੋ ਗਈ ਜੀ, ਤੇ ਭੱਜਦੇ ਭੱਜਦੇ ਇਹਨਾਂ ਦੀ ਪਿੱਠ ਦੇ ਵਿੱਚ ਦਿੱਕਤ ਆ ਗਈ ਜੀ, ਤੇ ਹੁਣ ਇਹਨਾਂ ਦਾ ਪਿੱਠ ਦਾ ਟ੍ਰੀਟਮੈਂਟ ਚੱਲ ਰਿਹਾ ਜੀ। ਜੀ।
ਤੇ ਸਰ, ਕਦੋਂ ਤੱਕ, ਕਿੰਨੀ ਕੁ ਦੇਰ ਤੱਕ ਇਹ ਰਿਕਵਰ ਹੋ ਸਕਦਾ?
ਇਹ ਮੈਕਸਿਮਮ ਇਹਨਾਂ ਨੂੰ ਟਾਈਮ ਲੱਗੂਗਾ। ਜਿਹੜੇ ਪਾਇਲਟਸ ਬੁਲੇਟਸ ਨੇ, ਤੁਸੀਂ ਦੇਖ ਸਕਦੇ ਹੋ ਕਿੰਨਾ ਭਾਰਤ ਸਰਕਾਰ ਤਸ਼ੱਦਦ ਕਰ ਰਹੀ ਹੈ। ਇਹਨੂੰ ਦਸ ਦਿਨ ਲੱਗਣਗੇ ਜੀ, ਘੱਟੋ ਘੱਟ ਹੀ ਦਸ ਦਿਨ ਲੱਗਣਗੇ ਰਿਕਵਰੀ ਤੋਂ ਜੀ।
ਸੋ ਦੋਸਤੋ, ਤੁਹਾਨੂੰ ਦੱਸ ਦਈਏ ਕਿ ਜ਼ਖਮਾਂ ਨੂੰ ਦੇਖ ਕੇ ਇੰਜ ਲੱਗਦਾ ਹੈ ਕਿ ਜਿੱਦਾਂ ਕਿ ਸਰਕਾਰ ਜਿਹੜੀ ਹੈ ਲਗਾਤਾਰ ਜਿੱਦਾਂ ਕਿ ਕੋਈ ਆਂਸੂ ਗੈਸ ਦੇ ਗੋਲੇ ਬਰਸਾ ਰਿਹਾ ਜਾਂ ਕਿਸਾਨ ਭਰਾਵਾਂ ਦੇ ਉੱਤੇ ਕੋਈ ਗੋਲੀਬਾਰੀ ਕਰ ਰਿਹਾ, ਕੋਈ ਕੁਝ ਕਰ ਰਿਹਾ। ਸੋ ਬਹੁਤ ਹੀ ਭਿਆਨਕ ਤਰੀਕੇ ਨਾਲ ਜਿਹੜਾ ਕਿ ਉਹਨਾਂ ਦੇ ਚੋਟ ਲੱਗੀ ਹੈ, ਸੱਟਾਂ ਲੱਗੀਆਂ। ਸੋ ਕਾਫੀ ਭਰਾ ਸਾਡੇ ਹੋਰ ਵੀ ਜ਼ਖਮੀ ਹੋ ਚੁੱਕੇ ਨੇ। ਸੋ ਦੋਸਤੋ, ਤੁਹਾਨੂੰ ਦੱਸ ਦਈਏ ਕਿ ਬਹੁਤ ਹੀ ਗਰਮਾਇਆ ਹੋਇਆ ਮਾਹੌਲ ਹੈ ਇੱਥੇ ਦਾ। ਸੋ ਤੁਹਾਨੂੰ ਇਹ ਵੀ ਦੱਸ ਦਈਏ ਕਿ ਹੁਣ ਦੇਖਣ ਵਾਲੀ ਗੱਲ ਇਹ ਬਣਦੀ ਹੈ ਕਿ ਸਰਕਾਰ ਇਹਨਾਂ ਦੇ ਉੱਤੇ ਕੀ ਐਕਸ਼ਨ ਲੈਂਦੀ ਹੈ, ਕੀ ਇਹਨਾਂ ਦੀਆਂ ਮੰਗਾਂ ਦੇ ਖਿਲਾਫ ਸੋਚਦੀ ਹੈ ਜਾਂ ਮੰਗਾਂ ਨੂੰ ਕਿੱਦਾਂ ਉਹਨਾਂ ਨੂੰ ਪੂਰਾ ਕਰਕੇ ਦਿੰਦੀ ਆ।